Nakodar ਸਵਰਗ ਦੇ ਪੇਜ ਵਿੱਚ ਤੁਹਾਡਾ ਬਹੁਤ-ਬਹੁਤ ਸਵਾਗਤ ਹੈ ਜੀ। ਆਸ਼ਾ ਕਰਦੇ ਹਾਂ ਤੁਸੀਂ ਸਭ ਠੀਕ ਹੋਵੋਗੇ। ਜੋ ਲੋਕ ਪੇਜ ਤੇ ਨਵੇਂ ਨੇ, ਪੇਜ ਨੂੰ ਜਰੂਰ ਫੋਲੋ ਕਰ ਲਓ ਜੀ, ਤਾਂ ਕਿ ਤੁਸੀਂ ਸਾਡੀ ਹਰ ਇੱਕ ਵੀਡੀਓ ਦੇਖ ਸਕੋ। ਸਾਡੀ ਹਰ ਇੱਕ ਵੀਡੀਓ ਪਰਿਵਾਰਿਕ ਹੈ, ਤੁਸੀਂ ਸਭ ਦੇ ਵਿੱਚ ਬੈਠ ਕੇ ਦੇਖ ਸਕਦੇ ਹੋ। ਅੱਜ ਦੀ ਆਪਾਂ ਇਸ ਵੀਡੀਓ ਦੇ ਵਿੱਚ ਗੱਲ ਕਰਾਂਗੇ ਕਿ ਜੋ ਲੋਕ ਆਪਣੀ ਜ਼ਿੰਦਗੀ ਦੇ ਵਿੱਚ ਬਹੁਤ ਪਰੇਸ਼ਾਨ ਰਹਿੰਦੇ ਨੇ, ਉਹਨਾਂ ਦੇ ਘਰ ਵਿੱਚ ਹਮੇਸ਼ਾ ਲੜਾਈ ਝਗੜਾ ਹੁੰਦਾ ਰਹਿੰਦਾ ਹੈ। ਲੜਾਈ ਝਗੜਾ ਤੋਂ ਦੋ ਭਰਾਵਾਂ ਦੇ ਵਿੱਚ, ਨੂੰਹ ਸੱਸ ਦੇ ਵਿੱਚ, ਭੈਣ ਭਰਾ, ਕਿਸੇ ਵੀ ਰਿਸ਼ਤੇ ਵਿੱਚ ਹੋ ਸਕਦਾ ਹੈ। ਇਹਨਾਂ ਝਗੜਿਆਂ ਦੇ ਕਾਰਨ ਹੀ ਆਪਣੇ ਘਰ ਵਿੱਚ ਸ਼ਾਂਤੀ ਨਹੀਂ ਰਹਿੰਦੀ। ਅੱਜ ਦੀ ਇਸ ਵੀਡੀਓ ਦੇ ਵਿੱਚ ਅਜਿਹਾ ਤਰੀਕਾ ਤੁਹਾਡੇ ਨਾਲ ਸਾਂਝਾ ਕਰਾਂਗੇ ਕਿ ਜੇਕਰ ਤੁਸੀਂ ਉਸ ਤਰੀਕੇ ਨੂੰ ਆਪਣੀ ਜ਼ਿੰਦਗੀ ਦੇ ਵਿੱਚ ਅਪਣਾ ਲੈਂਦੇ ਹੋ, ਤਾਂ ਯਕੀਨ ਮੰਨਿਓ ਤੁਹਾਡੇ ਘਰ ਵਿੱਚ ਹਮੇਸ਼ਾ ਸ਼ਾਂਤੀ ਬਣੀ ਰਹੇਗੀ, ਤੁਹਾਡੇ ਰਿਸ਼ਤਿਆਂ ਦੇ ਵਿੱਚ ਕਦੀ ਦਰਾਰ ਨਹੀਂ ਪਵੇਗੀ। ਤਾਂ ਸਮਾਂ ਨਾ ਖਰਾਬ ਕਰਦੇ ਹੋਏ ਚੱਲਦੇ ਹਾਂ ਵੀਡੀਓ ਦੇ ਵੱਲ। ਵਾਰ ਦੀ ਗੱਲ ਹੈ, ਇੱਕ ਔਰਤ ਜਿਸ ਦਾ ਪਤੀ ਬਹੁਤ ਸ਼ਰਾਬ ਪੀਂਦਾ ਸੀ, ਉਹ ਔਰਤ ਆਪਣੇ ਪਤੀ ਤੋਂ ਬਹੁਤ ਜ਼ਿਆਦਾ ਪਰੇਸ਼ਾਨ ਰਹਿੰਦੀ ਸੀ। ਉਸ ਦਾ ਪਤੀ ਦਾਰੂ ਪੀ ਕੇ ਉਸ ਨੂੰ ਕੁੱਟਦਾ, ਮਾਰਦਾ ਤੇ ਇੰਨਾ ਗਾਲਾਂ ਕੱਢਦਾ ਸੀ, ਜਿਸ ਤੋਂ ਬਹੁਤ ਪਰੇਸ਼ਾਨ ਸੀ। ਉਹ ਵਿਚਾਰੀ ਬਹੁਤ ਪਰੇਸ਼ਾਨ ਸੀ। ਉਹਨਾਂ ਘਰ ਦੇ ਨਜ਼ਦੀਕ ਪੀਰਾਂ ਮੁਰਸ਼ਿਦਾਂ ਦਾ ਦਰਬਾਰ ਸੀ। ਵਿਚਾਰੀ ਉੱਥੇ ਜਾਂਦੀ, ਜਾ ਕੇ ਆਪਣਾ ਦਿਲ ਹੌਲਾ ਕਰਦੀ। ਉੱਥੇ ਜਾ ਕੇ ਆਪਣੇ ਪੀਰਾਂ ਮੁਰਸ਼ਿਦਾਂ ਨੂੰ ਆਪਣੇ ਦਿਲ ਦੀ ਗੱਲ ਦੱਸਦੀ ਸੀ, ਪਰ ਉਸ ਨੂੰ ਉਸ ਦਾ ਘਰ ਵਾਲਾ ਉਸ ਨੂੰ ਉੱਥੇ ਜਾਣ ਤੋਂ ਵੀ ਰੋਕਦਾ ਸੀ। ਇੱਕ ਦਿਨ ਉਹ ਔਰਤ ਪੀਰਾਂ ਮੁਰਸ਼ਿਦਾਂ ਦੇ ਦਰਬਾਰ ਤੇ ਜਾਂਦੀ ਹੈ। ਜਦੋਂ ਘਰ ਵਾਪਿਸ ਆਉਂਦੀ ਹੈ, ਉਸ ਦਾ ਪਤੀ ਉਸ ਨੂੰ ਕੁੱਟਣ ਲੱਗ ਜਾਂਦਾ ਹੈ। ਉਸ ਨੂੰ ਆਖਦਾ ਹੈ, "ਮੈਂ ਤੈਨੂੰ ਕਿਹਾ ਸੀ ਉੱਥੇ ਨਹੀਂ ਜਾਣਾ, ਤੂੰ ਕੀ ਲੈਣ ਗਈ?" ਉਹ ਔਰਤ ਪੀਰਾਂ ਮੁਰਸ਼ਿਦਾਂ ਦੇ ਦਰਬਾਰ ਤੇ ਬਹੁਤ ਯਕੀਨ ਰੱਖਦੀ ਸੀ। ਇੱਕ ਦਿਨ ਉਹ ਔਰਤ ਪੀਰਾਂ ਦੇ ਦਰਬਾਰ ਤੇ ਜਾਂਦੀ ਹੈ, ਜਾ ਕੇ ਰੋਣ ਲੱਗ ਜਾਂਦੀ ਹੈ। ਉੱਥੇ ਜਾ ਕੇ ਆਖਦੀ ਹੈ, "ਹੇ ਪੀਰਾ, ਮੇਰੀ ਵੀ ਦੁਆ ਫਰਿਆਦ ਸੁਣ ਲੈ, ਮੈਨੂੰ ਵੀ ਇਹਨਾਂ ਗੱਲਾਂ ਤੋਂ ਆਜ਼ਾਦੀ ਦੇ ਦਿਓ। ਮੈਨੂੰ ਮੇਰਾ ਘਰ ਵਾਲਾ ਬਹੁਤ ਚੰਗਾ ਮਾੜਾ ਬੋਲਦਾ ਹੈ, ਮੇਰੇ ਤੇ ਹੱਥ ਚੁੱਕਦਾ ਹੈ।" ਉੱਥੋਂ ਦਾ ਸੇਵਾਦਾਰ ਜੋ ਉੱਥੇ ਸੇਵਾ ਕਰਦਾ ਸੀ, ਉਹ ਪੁੱਛਦਾ ਹੈ, "ਭੈਣ, ਤੈਨੂੰ ਕੀ ਹੋਇਆ? ਤੂੰ ਕਿਉਂ ਰੋ ਰਹੀ ਹੈ?" ਉਹ ਔਰਤ ਦੱਸਦੀ ਹੈ, "ਮੇਰਾ ਪਤੀ ਬਹੁਤ ਸ਼ਰਾਬ ਪੀਂਦਾ ਹੈ, ਮੈਨੂੰ ਕੁੱਟਦਾ ਹੈ, ਮਾਰਦਾ ਹੈ, ਮੈਨੂੰ ਗਲਤ ਬੋਲਦਾ ਹੈ।" ਉਹ ਇਨਸਾਨ ਆਖਦਾ ਹੈ, "ਕੋਈ ਗੱਲ ਨਹੀਂ, ਇਹ ਤਾਂ ਆਪਾਂ ਮਿੰਟ ਵਿੱਚ ਹੀ ਸਹੀ ਕਰ ਦੇਵਾਂਗੇ।" ਔਰਤ ਆਖਦੀ ਹੈ, "ਅੱਛਾ ਜੀ, ਮੈਨੂੰ ਦੱਸੋ ਕਿਵੇਂ ਹੋਵੇਗਾ?" ਉਹ ਇਨਸਾਨ ਆਖਦਾ ਹੈ ਕਿ ਜਦੋਂ ਵੀ ਤੁਹਾਡਾ ਪਤੀ ਤੁਹਾਨੂੰ ਕੋਈ ਵੀ ਕੰਮ ਕਵੇ, ਉਸ ਨੂੰ ਨਾ ਨਹੀਂ ਕਰਨੀ, ਉਹ ਜਿੱਦਾਂ ਕਵੇ ਉੱਦਾਂ ਹੀ ਕਰਨਾ ਹੈ। ਔਰਤ ਆਖਦੀ ਹੈ, "ਪਰ ਉਹ ਤਾਂ ਮੈਨੂੰ ਇੱਥੇ ਆਉਣ ਤੋਂ ਵੀ ਰੋਕਦਾ ਹੈ।" ਉਹ ਇਨਸਾਨ ਆਖਦਾ, "ਠੀਕ ਹੈ, ਤੂੰ ਨਾ ਆਵੀਂ, ਘਰ ਬੈਠ ਕੇ ਹੀ ਦੁਆ ਫਰਿਆਦ ਕਰ ਲਵੀਂ।" ਉਹ ਆਪਣੇ ਘਰ ਵਾਪਸ ਜਾਂਦੀ ਹੈ, ਜਾ ਕੇ ਆਪਣੇ ਪਤੀ ਨੂੰ ਆਖਦੀ ਹੈ ਕਿ ਮੈਂ ਤੁਹਾਡੇ ਲਈ ਪਾਣੀ ਲੈ ਕੇ ਆਉਣੀ ਹਾਂ। ਉਸ ਨੂੰ ਪਾਣੀ ਪਿਆਉਂਦੀ ਹੈ ਤੇ ਵਾਪਸ ਆਪਣੇ ਕਮਰੇ ਵਿੱਚ ਚਲੀ ਜਾਂਦੀ ਹੈ।
ਜਦੋਂ ਸ਼ਾਮ ਹੁੰਦੀ ਹੈ, ਉਹ ਆਪਣੇ ਪਤੀ ਨੂੰ ਪੁੱਛਦੀ ਹੈ ਕਿ ਮੈਂ ਉੱਥੇ ਚਲੀ ਜਾਵਾਂ? ਉਸ ਦਾ ਪਤੀ ਆਖਦਾ, ਨਹੀਂ ਜਾਣਾ। ਉਹ ਵਿਚਾਰੀ ਚੁੱਪਚਾਪ ਆਪਣੇ ਕਮਰੇ ਵਿੱਚ ਚਲੀ ਜਾਂਦੀ ਹੈ। ਉਸ ਦਾ ਪਤੀ ਦੇਖ ਕੇ ਹੈਰਾਨ ਹੋ ਜਾਂਦਾ ਹੈ ਕਿ ਇਹ ਮੇਰੀ ਗੱਲ ਕਿਉਂ ਮੰਨ ਰਹੀ ਹੈ। ਜਦੋਂ ਅਗਲੇ ਦਿਨ ਸੁਬਹ ਹੁੰਦੀ ਹੈ, ਉਹ ਫਿਰ ਪੁੱਛਦੀ ਹੈ ਕਿ ਮੈਂ ਉੱਥੇ ਚਲੀ ਜਾਵਾਂ? ਉਸ ਦਾ ਪਤੀ ਫਿਰ ਨਾ ਕਰ ਦਿੰਦਾ ਹੈ। ਵਾਪਿਸ ਆਪਣੇ ਕਮਰੇ ਵਿੱਚ ਜਾ ਕੇ ਆਪਣਾ ਕੰਮ ਸ਼ੁਰੂ ਕਰ ਦਿੰਦੀ ਹੈ। ਪਤੀ ਦੇਖ ਕੇ ਬਹੁਤ ਹੈਰਾਨ ਰਹਿ ਜਾਂਦਾ ਹੈ। ਪਤੀ ਸੋਚਦਾ ਹੈ ਕਿ ਪਿਛਲੇ 6 ਮਹੀਨਿਆਂ ਤੋਂ ਅਸੀਂ ਆਪਸ ਦੇ ਵਿੱਚ ਲੜ ਰਹੇ ਹਾਂ, ਪਰ ਇਹ ਬਦਲਾਵ ਕਿੱਦਾਂ ਆ ਗਿਆ? ਇਹ ਮੇਰੀ ਗੱਲ ਕਿਉਂ ਮੰਨ ਰਹੀ ਹੈ? ਜਦੋਂ ਸ਼ਾਮ ਦਾ ਵੇਲਾ ਹੁੰਦਾ ਹੈ, ਉਹ ਆਪਣੇ ਪਤੀ ਨੂੰ ਪੁੱਛਦੀ ਹੈ, ਮੈਂ ਉੱਥੇ ਚਲੀ ਜਾਵਾਂ? ਤੇ ਉਸ ਦਾ ਪਤੀ ਆਖਦਾ ਹੈ, ਮੈਂ ਤੈਨੂੰ ਜਾਣ ਲਈ ਨਾ ਕਰ ਦੇਨਾ, ਫਿਰ ਤੂੰ ਮੇਰੀ ਗੱਲ ਕਿਉਂ ਮੰਨ ਰਹੀ ਹੈ? ਪਤਨੀ ਆਖਦੀ ਹੈ, ਮੈਂ ਇਸ ਘਰ ਨੂੰ ਆਪਣਾ ਘਰ ਸਮਝਿਆ ਹੈ। ਮੈਂ ਨਹੀਂ ਚਾਹੁੰਦੀ ਇੱਥੇ ਲੜਾਈ ਹੋਵੇ, ਲੜਾਈ ਕਾਰਨ ਮਾਹੌਲ ਖਰਾਬ ਹੋਵੇ। ਹੁਣ ਮੈਂ ਫਕੀਰਾਂ ਤੋਂ ਸਿੱਖਿਆ ਹੈ ਕਿ ਹਮੇਸ਼ਾ ਨੀਵੇਂ ਰਹਿ ਕੇ ਚੱਲਣਾ ਹੈ। ਜੇਕਰ ਤੁਹਾਨੂੰ ਕੋਈ ਬੁਰਾ ਚੰਗਾ ਬੋਲਦਾ ਹੈ, ਉਸ ਦੀ ਚੁੱਪ ਕਰਕੇ ਜਰ ਲਵੋ, ਉਸ ਨੂੰ ਕੁਝ ਨਾ ਕਹੋ। ਇਹ ਗੱਲ ਸੁਣ ਕੇ ਉਸ ਦਾ ਪਤੀ ਹੈਰਾਨ ਰਹਿ ਜਾਂਦਾ ਹੈ ਤੇ ਆਖਦਾ ਹੈ, ਮੈਨੂੰ ਮਾਫ ਕਰ ਦੇਈਂ, ਮੈਂ ਤੈਨੂੰ ਬਹੁਤ ਬੁਰਾ ਚੰਗਾ ਬੋਲਦਾ ਰਿਹਾ। ਤੂੰ ਜਿੱਥੇ ਜਾਣਾ ਹੈ, ਜਾ ਸਕਦੀ ਹੈ, ਮੈਂ ਵੀ ਤੇਰੇ ਨਾਲ ਚੱਲਾਂਗਾ। ਇਹ ਗੱਲ ਸੁਣ ਕੇ ਔਰਤ ਬਹੁਤ ਖੁਸ਼ ਹੁੰਦੀ ਹੈ। ਦੋਵੇਂ ਪੀਰਾਂ ਮੁਰਸ਼ਿਦਾਂ ਦੇ ਦਰਬਾਰ ਤੇ ਸਲਾਮ ਕਰਨ ਜਾਂਦੇ ਨੇ। ਇਹ ਕਹਾਣੀ ਤੋਂ ਆਪਾਂ ਨੂੰ ਇਹ ਸਿੱਖਣ ਨੂੰ ਮਿਲਦਾ ਹੈ ਕਿ ਜੇਕਰ ਇੱਕ ਇਨਸਾਨ ਚੁੱਪ ਹੋ ਜਾਂਦਾ ਹੈ ਤਾਂ 100 ਸੁੱਖ ਆ ਜਾਂਦਾ ਹੈ। ਇਹ ਗਲਤੀ ਬਹੁਤ ਸਾਰੇ ਲੋਕ ਕਰਦੇ ਨੇ। ਹਰੇਕ ਇਨਸਾਨ ਨੂੰ ਇੱਦਾਂ ਲੱਗਦਾ ਹੈ, ਮੈਂ ਕਿਉਂ ਘੱਟ ਬੋਲਾਂ, ਮੈਂ ਕਿਉਂ ਕਿਸੇ ਤੋਂ ਦਬ ਕੇ ਰਵਾਂ। ਪਰ ਅਸਲ ਦੇ ਵਿੱਚ ਜੇਕਰ ਘਰ ਦੇ ਰਿਸ਼ਤੇ ਤੋਰਨੇ ਨੇ ਤਾਂ ਹਮੇਸ਼ਾ ਆਪਾਂ ਨੂੰ ਨਿਰਮਤਾ ਦੇ ਨਾਲ ਹੀ ਚੱਲਣਾ ਪਵੇਗਾ, ਚਾਹੇ ਉਹ ਮਰਦ ਹੋਵੇ, ਚਾਹੇ ਇਸਤਰੀ। ਜੋ ਇਨਸਾਨ ਹਮੇਸ਼ਾ ਝੁਕ ਕੇ ਰਹਿੰਦਾ, ਉਸ ਨੂੰ ਸਭ ਕੁਝ ਮਿਲ ਜਾਂਦਾ ਹੈ, ਕਿਉਂਕਿ ਫਲ ਹਮੇਸ਼ਾ ਨੀਵਿਆਂ ਰੁੱਖਾਂ ਨੂੰ ਹੀ ਲੱਗਦੇ ਨੇ। ਸੋ ਇਹ ਸੀ ਅੱਜ ਦੀ ਵੀਡੀਓ। ਵੀਡੀਓ ਚੰਗੀ ਲੱਗੇ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਆ ਜੇ। ਨਵੀਂ ਨਵੀਂ ਅਪਡੇਟਸ ਲਈ ਚੈਨਲ ਨੂੰ ਫੋਲੋ ਜ਼ਰੂਰ ਕਰ ਲਿਆ ਜੇ। ਜੈ ਸਾਈਂ ਜੀ।